ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਹੋਪਫੁਲੀ ਤੁਸੀਂ ਸਾਰੇ ਜਾਣੇ ਆਪਣੇ ਘਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦਾ ਆਪਣਾ ਮੇਨ ਮੋਟਿਵ ਹੈਗਾ ਵੀ ਜਿਨ੍ਹਾਂ ਨੂੰ ਇੰਗਲਿਸ਼ ਦਾ ਕੋਈ ਵੀ ਵਰਡ ਨਹੀਂ ਆਉਂਦਾ ਹੈਗਾ, ਬਟ ਉਹ ਆਇਲਸ ਕਰਨਾ ਚਾਹੁੰਦੇ ਆ ਜਾਂ ਸਪੋਕਨ ਦੀਆਂ ਕਲਾਸਿਸ ਲੈਣਾ ਚਾਹੁੰਦੇ ਆ, ਬਟ ਉਹਨਾਂ ਨੂੰ ਬਿਲਕੁਲ ਬਹੁਤ ਘੱਟ ਵਰਡਸ ਦਾ ਮੀਨਿੰਗ ਜਿਹੜਾ ਕਿ ਪਤਾ ਆ। ਐਂਡ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਬਹੁਤ ਇੰਟੈਲੀਜੈਂਟ ਹੋਵਾਂਗੇ ਤਾਂ ਹੀ ਆਪਾਂ ਇੰਗਲਿਸ਼ ਸਿੱਖ ਸਕਦੇ ਹਾਂ। ਕੁਛ ਜਿਹੜੇ ਵਰਡਸ ਬੇਸਿਕ ਜਿਹੇ ਹੁੰਦੇ, ਜੇਕਰ ਆਪਾਂ ਨੂੰ ਉਹਨਾਂ ਦਾ ਹੀ ਮਤਲਬ ਨਾ ਚੰਗੀ ਤਰ੍ਹਾਂ ਪਤਾ ਲੱਗ ਗਿਆ, ਆਪਣਾ ਕਹਿੰਦੇ ਹੁੰਦੇ ਵੀ ਨੀਂਹ ਜਿਹੜੀ ਆਪਣੀ ਐਨ ਮਜ਼ਬੂਤ ਹੋਊਗੀ, ਫਿਰ ਆਪਾਂ ਨੂੰ ਕੋਈ ਕੰਮ ਕਰਨ ਤੋਂ ਕੋਈ ਰੋਕ ਹੀ ਨਹੀਂ ਸਕਦਾ। ਆਪਾਂ ਹਰੇਕ ਚੀਜ਼ ਸਿੱਖ ਸਕਦੇ ਹਾਂ। ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੁੰਦੀ ਜਿਹੜੀ ਆਪਾਂ ਸਿੱਖ ਨਹੀਂ ਸਕਦੇ। ਬਸ ਆਪਣੇ ਕੋਲ ਇੱਕ ਵਧੀਆ ਟੀਚਰ ਹੋਣਾ ਚਾਹੀਦਾ ਐਂਡ ਆਪਣਾ ਮਨ ਹੋਣਾ ਚਾਹੀਦਾ ਵੀ ਇਹ ਚੀਜ਼ ਅਸੀਂ ਸਿੱਖਣੀ ਆ, ਤਾਂ ਆਪਾਂ ਬਿਲਕੁਲ ਚੰਗੀ ਤਰ੍ਹਾਂ ਸਿੱਖ ਸਕਦੇ ਹਾਂ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ। ਅੱਜ ਦੀ ਵੀਡੀਓ ਵਿੱਚ ਜਿਨ੍ਹਾਂ ਨੂੰ ਇੰਗਲਿਸ਼ ਬਿਲਕੁਲ ਨਹੀਂ ਆਉਂਦੀ, ਉਹ ਵੀ ਇੰਗਲਿਸ਼ ਸਿੱਖ ਸਕਦੇ ਆ। ਵੀਡੀਓ ਤੁਸੀਂ ਐਂਡ ਤੱਕ ਦੇਖਣੀ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਜੋ ਕਿ ਹਰੇਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਐਂਡ ਵੀਡੀਓ ਤੇ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਵੀ ਕਰਨੀ ਆ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਤੁਸੀਂ ਇੱਕ ਨੋਟਬੁੱਕ, ਕਾਪੀ, ਪੈਨ ਲੈ ਕੇ ਬੈਠ ਜਾਓ ਤਾਂ ਜੋ ਕਿ ਹਰੇਕ ਵਰਡ ਤੁਸੀਂ ਨੋਟ ਕਰੀ ਜਾਓ ਐਂਡ ਉਹਨੂੰ ਡੇਲੀ ਯੂਜ਼ ਵਿੱਚ ਬੋਲ ਕੇ ਦੇਖੋ ਤਾਂ ਜੋ ਕਿ ਤੁਹਾਡੀ ਪ੍ਰੈਕਟਿਸ ਹੋਵੇ। ਹਾਂਜੀ, ਇਸ ਦੇ ਨਾਲ ਨਾਲ ਇਸ ਚੈਨਲ ਤੇ ਰੀਡਿੰਗ, ਲਿਸਨਿੰਗ, ਰਾਈਟਿੰਗ, ਸਪੀਕਿੰਗ ਦੀਆਂ ਵੀ ਵੀਡੀਓਜ਼ ਆਉਂਦੀਆਂ ਆ। ਕਿਸ ਤਰ੍ਹਾਂ ਆਪਾਂ ਆਪਣੇ ਜਿਹੜੇ ਬੈਂਡ ਸਕੋਰ ਆ ਇਨਕਰੀਜ਼ ਕਰ ਸਕਦੇ ਹਾਂ ਪੰਦਰਾਂ ਡੇਜ਼ ਦੇ ਵਿੱਚ ਹੀ, ਆਪਣੀ ਘਰੇ ਬੈਠ ਕੇ ਆਪਾਂ ਤਿਆਰੀ ਕਰਕੇ ਕਿੱਦਾਂ ਬੈਂਡਸ ਲੈ ਸਕਦੇ ਹਾਂ। ਹਾਂਜੀ, ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਲਿਆ ਹੋਣਾ ਆ ਵੀ ਆਪਣੇ ਕੋਲ ਵਰਡ ਹੈਗਾ ਵਟ। ਵਟ ਹੁੰਦਾ ਹੈ ਕੀ, ਜਿਹਨੂੰ ਆਪਾਂ ਬੋਲਣਾ what, W H A T, what ਕੀ। ਆਪਾਂ ਕਹਿੰਦੇ, "What is your name?" ਕੀ ਹੈ ਤੁਹਾਡਾ ਨਾਮ, ਠੀਕ ਹੈ। ਉਸ ਤੋਂ ਬਾਅਦ ਚੋਂ ਮੈਂ ਸੈਕਿੰਡ ਤੇ ਲਿਖਿਆ ਹੋਇਆ ਆ why, W H Y, why। Why ਹੁੰਦਾ ਹੈ ਕਿਉਂ, ਠੀਕ ਹੈ। ਤੀਜਾ ਵਰਡ ਆਪਾਂ ਲਿਖਦੇ ਪਏ ਆ W H E N, when, ਠੀਕ ਆ। ਇਹਨੂੰ ਆਪਾਂ ਬੋਲਣਾ ਵੈਨ। ਵੈਨ ਦਾ ਮਤਲਬ ਹੁੰਦਾ ਹੈ ਕਦੋਂ। ਆਪਾਂ ਜਿੱਦਾਂ ਕਹਿ ਦਈਏ, ਕਦੋਂ ਤੁਸੀਂ ਚਾਹ ਪੀਤੀ ਸੀ, when you take tea, when, W H E N, when, ਕਦੋਂ। ਕਿਸੇ ਵੀ ਟਾਈਮ ਦੀ ਗੱਲ ਕਰਨੀ ਆ, ਕਦੋਂ ਹੋਇਆ ਸੀ ਇੱਦਾਂ, ਠੀਕ ਆ, ਉਹਨੂੰ ਆਪਾਂ ਕਵਾਂਗੇ ਵੈਨ। ਐਂਡ ਫੋਰਥ ਵਰਡ ਆਪਾਂ ਲਿਖਦੇ ਪਏ ਆ W H E R E, where। Where ਹੁੰਦਾ ਹੈ ਕਿੱਥੇ। ਜਿੱਦਾਂ ਆਪਾਂ ਕਹਿ ਦਈਏ ਤੁਸੀਂ ਕਿੱਥੇ ਰਹਿੰਦੇ ਆ, ਉਸ ਦਿਨ ਤੁਸੀਂ ਕਿੱਥੇ ਗਏ ਸੀ, ਜਾਂ ਤੁਸੀਂ ਹੁਣ ਕਿੱਥੇ ਹੋ, ਵੇਅਰ, ਠੀਕ ਆ। ਆਪਾਂ "Where are you come from?" ਤੁਸੀਂ ਕਿੱਥੋਂ ਬਿਲੋਂਗ ਕਰਦੇ ਆ, ਉਹਨੂੰ ਕਹਿੰਦੇ ਆ ਵੇਅਰ। ਨਾਲ ਨਾਲ ਸਾਰੇ ਵਰਡ ਲਿਖੀ ਜਾਓ। ਆਪਣੇ ਕੋਲ ਫਿਫਥ ਵਰਡ ਹੈਗਾ ਆ ਡਬਲਯੂ ਐਚ ਵਰਡਸ ਦੇ ਸਾਰੇ ਆਪਣੇ ਕੋਲ ਡਬਲਯੂ ਐਚ ਵਰਡਸ ਜਿੱਥੇ ਹੋਣ ਡਬਲਯੂ ਐਚ ਲੱਗਦੀ ਹੋਵੇ, ਉਹਨੂੰ ਆਪਾਂ ਕਹਿੰਦੇ ਆ ਡਬਲਯੂ ਐਚ ਫੈਮਿਲੀ। ਹੁਣ ਆਪਣੇ ਕੋਲ ਐਚ ਦੇ ਵਰਡ ਆ how, H O W, how ਹੁੰਦਾ ਆ ਕਿਵੇਂ।
ਠੀਕ ਆ। How ਦਾ ਮਤਲਬ ਹੁੰਦਾ ਕਿਵੇਂ। ਆਪਾਂ ਕਹਿੰਦੇ "How are you?" ਕਿਵੇਂ ਆ ਤੁਸੀਂ? ਠੀਕ ਆ। ਇਹ ਆਪਣੇ ਕੋਲ ਸੀ fifth word how. How the meaning ਹੁੰਦਾ ਆ ਕਿਵੇਂ। ਐਂਡ ਆਪਣੇ ਕੋਲ ਸਿਕਸਥ ਵਰਡ ਹੈਗਾ ਆ, ਤੁਸੀਂ ਦੇਖ ਸਕਦੇ ਆ, W H O ਹੂ, ਜਿਹਨੂੰ ਕਹਿੰਦੇ ਆਪਾਂ ਡਬਲਯੂ ਐਚ ਓ ਹੂ, ਕੌਣ। ਆਪਾਂ ਕਹਿੰਦੇ "Who are you?" ਕੌਣ ਆ ਤੂੰ? ਡਬਲਯੂ ਐਚ ਓ ਹੁੰਦਾ ਆ ਹੂ, that means ਕੌਣ। ਠੀਕ ਹੈ। ਆਪਾਂ ਕਹਿੰਦੇ ਜੇ ਕਿਸੇ ਦੇ ਨਾਲ ਹੋਵੇ, "Who is this?" ਇਹ ਕੌਣ ਸੀ ਤੁਹਾਡੇ ਨਾਲ? ਕੌਣ, ਕੌਣ ਦਾ ਮਤਲਬ ਹੂ। ਆਪਣੇ ਕੋਲ ਨੈਕਸਟ ਵਰਡ ਹੈਗਾ ਆ W H I C H which. Which meaning ਹੁੰਦਾ ਆ ਕਿਹੜਾ ਜਾਂ ਕਿਹੜੀ। ਆਪਾਂ ਕਹਿੰਦੇ "Which is your favourite colour?" Favourite colour, favourite fruit, favourite vegetable, ਕਿਹੜੀ ਚੀਜ਼, ਠੀਕ ਆ, ਕਿਹੜੀ ਚੀਜ਼ ਜਾਂ ਕਿਹੜਾ, ਮਤਲਬ ਤੁਹਾਨੂੰ ਕੀ ਪਸੰਦ ਆ, ਇਹ ਉਹਦਾ ਮਤਲਬ ਕਿਸੇ ਨਾਲ ਵੀ ਆਪਾਂ ਲਾ ਸਕਦੇ ਹਾਂ। ਵਿਚ ਮੀਨੇ ਕਿਹੜਾ। ਇਹ ਜਿਹੜੇ ਨਿੱਕੇ ਨਿੱਕੇ ਵਰਡ ਤੁਹਾਨੂੰ ਆ ਗਿਆ ਤਾਂ ਤੁਹਾਨੂੰ ਇੰਗਲਿਸ਼ ਆਪਣੇ ਆਪ ਹੀ ਆ ਜਾਣੀ, ਜਦੋਂ ਤੁਸੀਂ ਸਟਾਰਟ ਕਰ ਦਿੱਤਾ ਬੋਲਣਾ। ਮਤਲਬ ਕੁਛ ਵੀ ਕਹਿੰਦੇ ਆ ਵੀ ਕੀ, ਕਿਉਂ, ਕਦੋਂ, ਕਿੱਥੇ, ਕਿਵੇਂ, ਕੌਣ, ਕਿਹੜਾ। ਨੈਕਸਟ ਵਰਡ ਹੈਗਾ ਆਪਣੇ ਕੋਲ W H O S E whose. Whose ਹੁੰਦਾ ਆ ਕਿਸ ਦਾ। ਹੂਜ਼ ਮੀਨੇ ਹੁੰਦਾ ਆ ਕਿਸ ਦਾ। ਹਾਂਜੀ, ਇਹ ਸੀ ਅੱਜ ਆਪਣੇ ਕੋਲ W H words and ਇਹਨੂੰ ਆਪਾਂ ਕਹਿੰਦੇ W H words of family. And ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ। ਲਾਸਟ ਵਰਡ ਆਪਾਂ ਸਾਰਿਆਂ ਨੂੰ ਜ਼ਰੂਰ ਨੋਟ ਕਰਨਾ ਆ। ਇਹ ਆਪਣੇ ਕੋਲ ਹੈਗਾ ਆ whom, W H O M whom. Whom ਹੁੰਦਾ ਆ ਕਿਸ ਨੂੰ, ਠੀਕ ਹੈ। W H O M whom, ਕਿਸ ਨੂੰ। ਆਪਾਂ ਕਹਿੰਦੇ ਕਿਸ ਨੂੰ ਤੁਸੀਂ ਆਪਣੇ ਨਾਲ ਲੈ ਕੇ ਜਾਣਾ ਪ੍ਰੈਫਰ ਕਰਦੇ ਆ, ਕਿਸ ਨੂੰ, ਕਿਸੇ ਵੀ ਤਰ੍ਹਾਂ ਦੀ ਆਪਾਂ ਗੱਲ ਕਰਦੇ ਆ ਜਿਹਦੇ ਵਿੱਚ ਆਪਾਂ ਕਿਸ ਨੂੰ ਗੱਲ ਕਰਦੇ, ਉੱਥੇ ਵਿੱਚ ਆਪਾਂ ਵੀ ਕਿਸ ਦਾ, ਕਿਹੜੀ, ਕੌਣ, ਕਿਵੇਂ, ਕਿੱਥੇ, ਇੱਦਾਂ ਨਹੀਂ ਬੋਲਣੇ ਹੈਗੇ। ਆਪਾਂ ਸਾਰੇ ਕੀ ਇੱਕ ਇੱਕ ਦਿਨ ਵਿੱਚ ਵੀ ਇੱਕ ਵੀ ਵਰਡ ਹੈ ਨਾ ਯੂਜ਼ ਕਰਾਂਗੇ ਆਪਾਂ ਸਹੀ ਤਰੀਕੇ ਨਾਲ, ਆਪਾਂ ਬਹੁਤ ਵਧੀਆ ਇੰਗਲਿਸ਼ ਸਿੱਖ ਸਕਦੇ ਹਾਂ। ਇਹ ਵਾਲੇ ਵਰਡ ਤੁਸੀਂ ਨੋਟ ਡਾਊਨ ਕਰ ਲੈਣੇ ਆ ਐਂਡ ਹਰ ਟਾਈਮ ਤੁਸੀਂ ਇਹਨਾਂ ਦੀ ਯੂਜ਼ ਕਰਨਾ ਆ। ਤੁਹਾਨੂੰ ਇੰਗਲਿਸ਼ ਸਿੱਖਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਹੈਗਾ। ਐਂਡ ਇਹਦੇ ਵਿੱਚ ਤੁਸੀਂ ਸੈਂਟੈਂਸ ਵੀ ਬਣਾ ਸਕਦੇ ਆ। ਵਟ ਦੇ ਮਤਲਬ ਆਪਾਂ ਕਿ ਕਿਹੜੇ ਕਿਹੜੇ ਸੈਂਟੈਂਸ ਬਣਾ ਸਕਦੇ, "What is your name?" Etcetera, ਹੋਰ ਡਿਫਰੈਂਟ ਟਾਈਪ ਦੇ ਸੈਂਟੈਂਸ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਹੋਵੇ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਓਕੇ ਬਾਏ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ ਜੀ।